ਅਸੀਂ ਆਨੰਦ ਸਾਹਿਬ ਦੇ ਅੰਦਰ ਪੜ੍ਹਦੇ ਹਾਂ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਮਹਾਰਾਜ ਜੀ ਕਹਿੰਦੇ ਨੇ ਵਾਹਿਗੁਰੂ ਦੇ ਪਿਆਰਿਆਂ ਭਗਤਾਂ ਦੀ ਚਾਲ ਨਿਰਾਲੀ ਹੈ, ਦੁਨੀਆ ਦੇ ਨਾਲੋਂ ਵੱਖਰੀ ਹੈ, ਉਹ ਔਖੇ ਰਾਹ 'ਤੇ ਚੱਲਦੇ ਨੇ। ਬਿਖਮ ਮਾਰਗ ਚੱਲਣਾ, ਲੱਭ, ਔਖਾ ਰਾਹ ਕਿਹੜਾ ਹੈ? ਲੱਭ, ਲੋਭ, ਅਹੰਕਾਰ, ਤਜ ਤ੍ਰਿਸ਼ਨਾ, ਬਹੁਤ ਨਹੀਂ ਬੋਲਣਾ। ਕਹਿੰਦੇ ਨੇ ਉਹ ਫਿਰ ਲੱਭ, ਲੋਭ, ਲਾਲਚ ਤੋਂ ਦੂਰ ਰਹਿੰਦੇ ਨੇ, ਅਹੰਕਾਰ ਨੂੰ ਛੱਡ ਦਿੰਦੇ ਨੇ। ਜਿਵੇਂ ਮਹਾਰਾਜ ਜੀ ਨੇ ਆਖਿਆ, ਸਿਰ ਧਰ ਤਲੀ ਗਲੀ ਮੇਰੀ ਆਓ। ਅਹੰਕਾਰ ਨੂੰ ਛੱਡ ਦਿੰਦੇ ਨੇ, ਹਉਮੈ ਨੂੰ ਤਿਆਗ ਦਿੰਦੇ ਨੇ, ਤਜ ਤ੍ਰਿਸ਼ਨਾ ਤੇ ਮਨ ਦੀਆਂ ਜਿੰਨੀਆਂ ਵੀ ਇੱਛਾਵਾਂ ਹੁੰਦੀਆਂ ਨੇ ਉਹਨਾਂ ਨੂੰ ਛੱਡ ਕੇ ਕੇਵਲ ਵਾਹਿਗੁਰੂ ਦੇ ਨਾਮ ਦੀ ਤਾਂਘ ਰੱਖਦੇ ਨੇ। ਵਾਹਿਗੁਰੂ ਦੇ ਜਿਹੜੇ ਪਿਆਰੇ ਜਨ ਨੇ ਉਹ ਮਨ ਦੀਆਂ ਸਾਰੀਆਂ ਤ੍ਰਿਸ਼ਨਾਵਾਂ ਨੂੰ ਤਿਆਗ ਦਿੰਦੇ ਨੇ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਵਾਹਿਗੁਰੂ ਦਾ ਨਾਮ ਜਪਦਾ ਹੈ ਬਿਨਾਂ ਕਿਸੇ ਮਨੋਰਥ ਦੇ, ਤੇ ਉਹ ਵਾਹਿਗੁਰੂ ਉਸ ਦੇ ਮਨ ਦੀਆਂ ਤ੍ਰਿਸ਼ਨਾਵਾਂ ਨੂੰ ਤ੍ਰਿਪਤ ਕਰ ਦਿੰਦਾ ਹੈ। ਭਾਵ ਕਿ ਉਸ ਦੇ ਮਨ ਦੇ ਵਿੱਚ ਕੋਈ ਹੋਰ ਇੱਛਾ ਨਹੀਂ ਰਹਿ ਜਾਂਦੀ ਵਾਹਿਗੁਰੂ ਦੇ ਨਾਮ ਤੋਂ ਬਿਨਾਂ, ਗੁਰੂ ਦੇ ਮਿਲਾਪ ਤੋਂ ਬਿਨਾਂ। ਮਹਾਰਾਜ ਜੀ ਕਹਿੰਦੇ ਨੇ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਤੇ ਜਿਹੜੇ ਵਾਹਿਗੁਰੂ ਦੇ ਪਿਆਰੇ ਭਗਤ ਨੇ ਉਹ ਕਦੀ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿਕਾਰਾਂ ਦੇ ਵੱਸ, ਵਿਸ਼ਿਆਂ ਦੇ ਵੱਸ ਆ ਕੇ ਬਹੁਤਾ ਬੋਲਦੇ ਨਹੀਂ। ਭਾਵ ਕਿ ਆਪੇ ਤੋਂ ਬਾਹਰ ਉਹ ਕਦੀ ਨਹੀਂ ਹੁੰਦੇ। ਉਹਨਾਂ ਵਿੱਚ ਬੀਰ ਰਸ ਭਾਵੇਂ ਹੁੰਦਾ ਹੈ, ਪਰ ਉਹ ਕਦੇ ਵੀ ਜੋਸ਼ ਵਿੱਚ ਹੋਸ਼ ਨਹੀਂ ਖੋਂਦੇ। ਉਹ ਪੂਰੀ ਹੋਸ਼ ਹਵਾਸ ਦੇ ਵਿੱਚ ਹੁੰਦੇ ਨੇ। ਭਾਵੇਂ ਕਿੰਨਾ ਵੱਡਾ ਸੰਕਟ ਆ ਜਾਵੇ, ਚਾਹੇ ਉਹਨਾਂ ਦੇ ਉੱਤੇ ਕਿੰਨੀ ਵੱਡੀ ਮੁਸੀਬਤ ਆ ਜਾਵੇ, ਚਾਹੇ ਕਿੰਨਾ ਭਿਆਨਕ ਸਮਾਂ ਬਣ ਜਾਵੇ, ਉਹ ਆਪਣਾ ਆਪਾ ਨਹੀਂ ਖੋਂਦੇ, ਬਹੁਤ ਨਹੀਂ ਬੋਲਦੇ, ਕੋਈ ਊਲ ਜਲੂਲ ਸ਼ਬਦ ਮੂੰਹੋਂ ਨਹੀਂ ਕੱਢਦੇ, ਕੇਵਲ ਵਾਹਿਗੁਰੂ ਦਾ ਨਾਮ ਹੀ ਜਪਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਤਿਹਾਸ ਗਵਾਹ ਹੈ ਕਿ ਜਦੋਂ ਵੀ ਸਿੱਖਾਂ ਦੇ ਉੱਤੇ ਮੁਸੀਬਤ ਪਈ ਹੈ, ਸਿੱਖ ਆਪਣਾ ਆਪਾ ਨਹੀਂ ਖੋਂਦੇ। ਜਿਹੜੇ ਅਸਲੀ ਸਿੱਖ ਨੇ ਉਹ ਹਮੇਸ਼ਾ ਗੁਰੂ ਗੁਰੂ ਕਰਕੇ ਸ਼ਹਾਦਤਾਂ ਦਾ ਜਾਮ ਪੀ ਲੈਂਦੇ ਨੇ ਤੇ ਜਾਂ ਫਿਰ ਮੈਦਾਨੇ ਜੰਗ ਵਿੱਚ ਮੱਲਾਂ ਮਾਰ ਲੈਂਦੇ ਨੇ। ਮਹਾਰਾਜ ਜੀ ਕਹਿੰਦੇ ਨੇ, ਗੁਰੂ ਅਮਰਦਾਸ ਪਾਤਸ਼ਾਹ ਜੀ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਮਹਾਰਾਜ ਜੀ ਇੱਕ ਕਹਿੰਦੇ ਨੇ ਖੰਨਿਓ ਤਿੱਖੀ। ਖੰਨਿਓ ਤਿੱਖੀ ਦਾ ਅਰਥ ਹੈ ਖੰਡੇ ਨਾਲੋਂ ਵੀ ਤਿੱਖੀ, ਵਾਲੋਂ ਨਿੱਕੀ, ਏਤ ਮਾਰਗ ਜਾਣਾ। ਇਹ ਜਿਹੜਾ ਰਾਹ ਹੈ ਇਹ ਖੰਡੇ ਨਾਲੋਂ ਤਿੱਖਾ ਹੈ ਤੇ ਵਾਲਾਂ ਨਾਲੋਂ ਵੀ ਬਰੀਕ ਰਾਹ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਨੇ ਹੈ, ਪਰ ਹੈ ਬੜਾ ਮਜ਼ਬੂਤ, ਖੰਡੇ ਵਾਂਗ ਮਜ਼ਬੂਤ ਹੈ, ਤਿੱਖਾ ਹੈ, ਵਾਲਾਂ ਵਾਂਗ ਬਰੀਕ ਹੈ, ਕੇਸਾਂ ਵਾਂਗ ਬਰੀਕ ਹੈ। ਮਹਾਰਾਜ ਜੀ ਕਹਿੰਦੇ ਨੇ ਜਿਹੜੇ ਵਾਹਿਗੁਰੂ ਦੇ ਸੰਤ ਭਗਤ ਵਾਹਿਗੁਰੂ ਨੂੰ ਪ੍ਰੇਮ ਕਰਨ ਵਾਲੇ ਹੁੰਦੇ ਨੇ, ਉਹ ਇਸ ਰਾਹ 'ਤੇ ਜਾਂਦੇ ਨੇ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਗੁਰ ਪ੍ਰਸਾਦੀ। ਮਹਾਰਾਜ ਜੀ ਕਹਿੰਦੇ ਨੇ ਗੁਰੂ ਦੀ ਕਿਰਪਾ ਨਾਲ ਜਿਨੀ ਆਪ ਤਜਿਆ, ਜਿਨ੍ਹਾਂ ਨੇ ਆਪਣਾ ਆਪਾ ਹੰਕਾਰ, ਜਿਸ ਨੂੰ ਮਹਾਰਾਜ ਨੇ ਇੱਥੇ ਕਿਹਾ ਹੈ ਸਿਰ ਧਰ ਤਲੀ ਗਲੀ ਮੇਰੀ ਆਓ, ਹਰ ਵਾਸਨਾ ਸਮਾਣੀ, ਜਿਨ੍ਹਾਂ ਨੇ ਆਪਣਾ ਹੰਕਾਰ ਗੁਰੂ ਦੀ ਕਿਰਪਾ ਨਾਲ ਛੱਡ ਦਿੱਤਾ, ਆਪਣੀਆਂ ਮਨ ਦੀਆਂ ਵਾਸ਼ਨਾਵਾਂ ਤ੍ਰਿਸ਼ਨਾਵਾਂ ਨੂੰ ਖਤਮ ਕਰ ਦਿੱਤਾ, ਹਰ ਵਾਸਨਾ ਸਮਾਣੀ, ਕਹੈ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਉਹਨਾਂ ਸੰਤ ਜਨਾਂ ਦੀ, ਉਹਨਾਂ ਵਾਹਿਗੁਰੂ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੀ, ਮਹਾਰਾਜ ਜੀ ਕਹਿੰਦੇ ਨੇ ਉਹਨਾਂ ਦੀ ਚਾਲ ਦੁਨੀਆ ਦੇ ਨਾਲੋਂ ਵੱਖਰੀ ਹੁੰਦੀ ਹੈ। ਦੁਨੀਆ ਪੈਸੇ ਪਿੱਛੇ ਦੌੜਦੀ ਹੈ, ਪਰ ਪੈਸਾ ਸੰਤਾਂ ਭਗਤਾਂ ਦੇ ਪਿੱਛੇ ਦੌੜਦਾ ਹੈ। ਅਸੀਂ ਪੜ੍ਹਦੇ ਹਾਂ ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ। ਜਿਹੜਾ ਵਾਹਿਗੁਰੂ ਦਾ ਨਾਮ ਜਪਦਾ ਹੈ, ਨੌ ਨਿਧ ਭਾਵ ਨੌ ਖਜ਼ਾਨੇ, ਅਠਾਰਾਂ ਸਿੱਧਾਂ, ਅਠਾਰਾਂ ਕਰਾਮਾਤਾਂ, ਤਾਕਤਾਂ ਉਹਨਾਂ ਦੇ ਮਗਰ ਮਗਰ ਤੁਰੀਆਂ ਫਿਰਦੀਆਂ ਨੇ। ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਵਾਹਿਗੁਰੂ ਦਾ ਨਾਮ ਜਪਦੇ ਨੇ। ਮਹਾਰਾਜ ਜੀ ਕਹਿੰਦੇ ਨੇ ਇਹ ਹੈ ਔਖਾ ਮਾਰਗ, ਇਹ ਤਾਂ ਮਾਰਗ ਪੈਰ ਧਰੀਜੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜੇ ਇਸ ਮਾਰਗ 'ਤੇ ਪੈਰ ਧਰਨਾ ਹੈ ਤੇ ਮਹਾਰਾਜ ਜੀ ਕਹਿੰਦੇ ਨੇ ਸਿਰ ਦੀਜੈ, ਫਿਰ ਸਿਰ ਦੇ ਸਿਰ ਭਾਵੇਂ ਚਲਾ ਜਾਵੇ ਕਾਣ ਨਾ ਕੀਜੈ। ਫਿਰ ਪਿੱਛੇ ਨਹੀਂ ਹਟਣਾ ਇਸ ਮਾਰਗ ਤੋਂ, ਕਾਣ ਨਹੀਂ ਕਰਨੀ, ਭਾਵ ਕਿ ਝਿਜਕ ਝਿਜਕਣਾ ਨਹੀਂ। ਜਦੋਂ ਸਿਰ ਦੇਣਾ ਪੈ ਜਾਵੇ ਫਿਰ ਸਿਰ ਵੀ ਦੇਣਾ ਹੈ। ਜਦੋਂ ਹਉਮੈ ਛੱਡ ਦਿੱਤੀ, ਤ੍ਰਿਸ਼ਨਾ ਛੱਡ ਦਿੱਤੀ, ਸਤਿਗੁਰੂ ਜੀ ਕਹਿੰਦੇ ਨੇ ਫਿਰ ਪਿੱਛੇ ਜਾਣ ਦਾ ਰਾਹ ਨਹੀਂ। ਫਿਰ ਮਹਾਰਾਜ ਜੀ ਕਹਿੰਦੇ ਨੇ ਫਿਰ ਅੱਗੇ ਹੋ ਕੇ ਜਦੋਂ ਲੋੜ ਪਵੇ ਫਿਰ ਸਿਰ ਵੀ ਦੇਣਾ ਪੈਣਾ ਹੈ। ਮਹਾਰਾਜ ਜੀ ਕਹਿੰਦੇ ਨੇ ਹਉਮੈ ਨੂੰ ਛੱਡਣ ਵਿੱਚ, ਗੁਰੂ ਨੂੰ ਸਮਰਪਿਤ ਹੋਣ ਵਿੱਚ, ਆਪਣਾ ਸਿਰ ਗੁਰੂ ਤੋਂ ਵਾਰਨ ਲਈ ਮਹਾਰਾਜ ਜੀ ਕਹਿੰਦੇ ਨੇ ਝਿਜਕ ਨਾ ਕਰ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਇਸ ਦੇ ਅਰਥ ਇਤਿਹਾਸ ਵਿੱਚੋਂ ਵੇਖਣੇ ਹੋਣ ਤੇ Baba Deep Singh Ji ਦਾ ਇਤਿਹਾਸ, ਹੋਰ ਸਿੱਖ ਸੂਰਬੀਰਾਂ ਦਾ ਇਤਿਹਾਸ ਵੇਖਣਾ ਚਾਹੀਦਾ ਹੈ।